ਹਰਿਆਣਾ ਕੈਬਨਿਟ ਨੇ Gurgaon ਦਾ ਨਾਮ ਬਦਲ ਦਿੱਤਾ ਹੈ, ਨਾਲ ਹੀ Mewat ਦਾ ਨਾਮ ਵੀ ਬਦਲਿਆ ਗਿਆ ਹੈ। ਦੋਹੇ ਸ਼ਹਿਰਾਂ ਦਾ ਨਾਮ ਬਦਲਣ ਦਾ ਫੈਸਲਾ ਮੰਗਲਵਾਰ ਨੂੰ ਲਿਆ ਗਿਆ। Gurgaon ਹੁਣ ਗੁਰੂਗ੍ਰਾਮ ਦੇ ਨਾਮ ਤੋਂ ਜਾਣਿਆ ਜਾਏਗਾ, ਜਦਕਿ Mewat ਦਾ ਨਾਮ ਨੂੰਹ ਰੱਖਿਆ ਗਿਆ ਹੈ। ਹਰਿਆਣਾ ਸਰਕਾਰ ਨੇ ਦੱਸਿਆ ਹੈ ਕਿ Gurgaon ਦੇ ਲੋਕ ਲੰਮੇ ਸਮੇਂ ਤੋਂ ਸ਼ਹਿਰ ਦਾ ਨਾਮ ਗੁਰੂਗ੍ਰਾਮ ਰੱਖੇ ਜਾਣ ਦੀ ਮੰਗ ਕਰ ਰਹੇ ਸੀ। ਹਰਿਆਣਾ ਸਰਕਾਰ ਦੀ ਵੈਬਸਾਈਟ ਮੁਤਾਬਿਕ Gurgaon ਦਾ ਪੁਰਾਣਾ ਨਾਮ ਗੁਰੂਗ੍ਰਾਮ ਹੀ ਸੀ। ਇੱਥੇ ਪਾਂਡਵਾਂ ਦੇ ਗੁਰੂ ਦਰੋਣਾਚਾਰਿਆ ਦਾ ਆਸ਼ਰਮ ਹੁੰਦਾ ਸੀ। 23 ਲੱਖ ਤੋਂ ਜ਼ਿਆਦਾ ਆਬਾਦੀ ਵਾਲੇ Gurgaon ਨੂੰ ਮਿਲੇਨੀਅਮ ਸਿਟੀ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ। Gurgaon ਹਰਿਆਣਾ ਦਾ ਆਰਥਿਕ ਕੇਂਦਰ ਹੈ। ਇੱਥੇ ਮਾਰੂਤੀ ਸੁਜ਼ੂਕੀ ਦਾ ਸਭ ਤੋਂ ਵੱਡਾ ਪਲਾਂਟ ਹੈ। ਫੋਰਚੂਨ 500 ਵਿੱਚ ਸ਼ਾਮਿਲ 250 ਤੋਂ ਜ਼ਿਆਦਾ ਕੰਪਨੀਆਂ ਦਾ ਦਫ਼ਤਰ ਵੀ Gurgaon 'ਚ ਹੀ ਹੈ। ਇੱਕ ਅਨੁਮਾਨ ਮੁਤਾਬਕ ਸ਼ਹਿਰ 'ਚ 1100 ਉੱਚੀਆਂ ਰਿਹਾਇਸ਼ੀ ਇਮਾਰਤਾਂ ਨੇ, ਜਦਕਿ 26 ਸ਼ਾਪਿੰਗ ਮਾਲ। ਆਰਥਿਕ ਕੇਂਦਰ ਹੋਣ ਦੇ ਕਾਰਨ Gurgaon ਦੇਸ਼ ਦਾ ਤੀਜਾ ਸਭ ਤੋਂ ਜ਼ਿਆਦਾ ਪ੍ਰਤੀ ਵਿਅਕਤੀ ਆਮਦਨ ਵਾਲਾ ਸ਼ਹਿਰ ਹੈ।